ਤੁਸੀਂ ਸਾਰਿਆਂ ਨੇ ਮੇਰੇ ਯਾਰ ਦੋਸਤ ਕਾਕੇ ਦੀ ਪੋਸਟ ਤੁਸੀਂ ਦੇਖ ਲਈ ਹੋਣੀ ਹੈ, ਗੁੰਮਸ਼ੁਦਾ ਦੀ ਤਲਾਸ਼ ਕਾਕਾ। ਰਾਤ ਗਿਆਰਾਂ ਕੁ ਵਜੇ ਹੋਣੇ ਜਦੋਂ ਇਹਨਾਂ ਦੇ ਘਰਦਿਆਂ ਦੇ ਫੋਨ ਆਇਆ ਵੀ ਕਾਕਾ ਮਿਸਿੰਗ ਹੈ ਭਾਈ, ਲੱਭ ਨਹੀਂ ਰਿਹਾ ਹੈਗਾ। ਉਸ ਤੋਂ ਬਾਅਦ ਫਿਰ ਮੇਰੇ ਯਾਰਾਂ ਦੋਸਤਾਂ ਨੇ ਇਹਦੀ ਲੋਕੇਸ਼ਨ ਲੱਭੀ। ਉਸ ਲੋਕੇਸ਼ਨ ਪਰ ਜਿੰਨੇ ਵੀ ਸਾਡੇ ਯਾਰ ਦੋਸਤ ਸਾਰੇ ਪਾਸੇ ਫਿਰ ਅਸੀਂ ਦੇਖਿਆ ਤੇ ਮੇਰੇ ਯਾਰ ਦੋਸਤ ਸਾਢੇ ਪੰਜ ਵਜੇ ਦੇਖਣ ਲੱਗ ਗਏ। ਫਿਰ ਜਿਹੜੀ ਉਹ ਲੋਕੇਸ਼ਨ ਦੱਸੀ ਹੋਈ ਸੀ, ਸਾਰੀ ਲੋਕੇਸ਼ਨ ਅਸੀਂ ਸਰਚ ਕਰ, ਅਨੰਦਪੁਰ ਵਾਲੀ ਸਾਈਡ ਦੀ ਲੋਕੇਸ਼ਨ ਆਈ ਸੀ, ਜਿਹੜਾ ਪਾਵਰ ਹਾਊਸ ਉੱਥੇ ਕੋਟਾ ਕੋਟਲਾ ਕੋਟਾ ਕੋਟਲਾ ਵੀ ਕੋਟਲਾ ਪਾਵਰ ਹਾਊਸ ਉੱਥੇ, ਤੇ ਉੱਥੇ ਦੀ ਲੋਕੇਸ਼ਨ ਆਈ ਸੀ। ਉਹ ਸਾਰੇ ਚਾਰੇ ਪਾਸੇ ਖੰਗਾਲ ਕੇ ਆ ਗਏ ਜਿੰਨੇ ਵੀ ਉਸੇ ਬੰਦੇ ਤੇ ਸਾਰਿਆਂ ਨੂੰ ਫੋਟੋ ਸਾਰਿਆਂ ਨੂੰ ਦੱਸ ਕੇ ਆਏ ਆ। ਤੇ ਜਦੋਂ ਹੁਣ ਉਹ ਦੋਸਤ ਮੇਰੇ ਆਉਣਗੇ, ਸਾਰੀ ਗੱਲਬਾਤ ਉਹਨਾਂ ਨਾਲ ਕਰਦੇ ਆ। ਇੱਕ ਵਾਰ ਤੁਹਾਨੂੰ ਮੈਂ ਦੁਬਾਰੇ ਦਿਖਾ ਦਿੰਦਾ, ਜੇ ਅਨੰਦਪੁਰ ਵਾਲੀ ਸਾਈਡ ਕੋਈ ਵੀ ਬੰਦਾ ਵੀਡੀਓ ਦੇਖਦਾ ਹੋ ਤੁਸੀਂ, ਮੇਰੇ ਖਿਆਲ ਪੋਸਟਾਂ ਸਾਰਿਆਂ ਨੇ ਦੇਖ ਲਈ ਹੁਣ, ਬੜੀ ਪੋਸਟ ਵਾਇਰਲ ਹੋ ਗਈ, ਬੜੇ ਮੈਸੇਜ ਵੀ ਆ ਰਹੇ। ਕਈ ਤਾਂ ਬੰਦੇ ਇਦਾਂ ਕਹਿ ਰਹੇ ਆ ਵੀ ਸ਼ਾਇਦ ਤੁਸੀਂ ਮਜ਼ਾਕ ਕਰ ਰਹੇ ਆ। ਕਈਆਂ ਬੰਦੇ ਹੁਣ ਮੇਰੇ ਨਾਲ ਪਿੱਛੇ ਜਿਹੜੀ ਕੁਟੀਆ ਪਰ ਬੰਤ ਬਾਈ ਨਾਲ ਅਸੀਂ ਦੋ ਦਿਨ ਮਹਾਰਾਜ ਦਾ ਪ੍ਰਕਾਸ਼ ਹੋਇਆ, ਦੋ ਦਿਨ ਸਾਡੇ ਨਾਲ ਹੀ ਸੀ ਇਹ। ਰਾਤ ਨੂੰ ਗਿਆਰਾਂ ਵਜੇ, ਬਾਰਾਂ ਵਜੇ, ਇੱਕ ਵਜੇ ਜਾਂਦਾ ਹੁੰਦਾ ਸੀ ਸਾਡੇ ਕੋਲ ਤੇ ਤੇ ਕੋਈ ਇੰਨੀ ਕੋਈ ਪਰੇਸ਼ਾਨੀ ਨਹੀਂ ਤੀ ਹੈਗੀ। ਹੁਣ ਕਈ ਬੰਦੇ ਬਹੁਤ ਗੱਲਾਂ ਹੋ ਜਾਂਦੀਆਂ ਵਿੱਚ, ਕੋਈ ਆਈਡੀਆ ਕੁਛ ਲਾਉਂਦਾ, ਕੋਈ ਆਈਡੀਆ ਕੁਛ ਲਾਉਂਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਸੁੱਖੀ ਸਾਂਦੀ ਆਪਣੇ ਘਰ ਆ ਜਾਵੇ। ਇਹੀ ਤੁਸੀਂ ਵੀ ਦੁਆ ਕਰਿਓ ਵੀਰ ਸਾਡੇ ਵਾਸਤੇ ਵੀ ਸਾਡਾ ਕਾਕਾ ਹੁਣ ਪਿੱਛੇ ਦੀ ਫੈਮਿਲੀ ਹੈ, ਇੱਕ ਇਹਦਾ ਲੜਕਾ, ਇੱਕ ਇਹਦੀ ਛੋਟੀ ਲੜਕੀ ਦੀ ਵਾਈਫ ਹੈ ਤੇ ਛੋਟੇ ਆ, ਮੇਰੇ ਖਿਆਲ 'ਚ ਅੱਠ ਨੌ ਸਾਲ ਦੇ ਹੋਣੇ ਆ, ਲੜਕੀ ਛੋਟੀ ਮੈਂ ਕੁੜੀ ਪੰਜ ਕੁ ਸਾਲ ਦੀ ਹੋਣੀ ਹੈ। ਤੇ ਅਸੀਂ ਤਾਂ ਮਿਹਰ ਕਰੇ ਰੱਬ ਜਲਦ ਤੋਂ ਜਲਦ ਆਪਣੀ ਫੈਮਿਲੀ 'ਚ ਆਵੇ। ਤੇ ਜਦੋਂ ਹੁਣ ਦੋਸਤ ਆਉਣਗੇ ਤੁਹਾਡੀ ਆਪਾਂ ਗੱਲਬਾਤ ਕਰਾਂ। ਇੱਕ ਵਾਰ ਤੁਹਾਨੂੰ ਮੈਂ ਦਿਖਾ ਦਿੰਦਾ ਪੋਸਟ ਸਾਰੀ। ਮੈਂ ਕਿਹਾ ਜਿਹੜਾ ਮੇਰੇ ਹੁਣ ਯਾਰ ਦੋਸਤ ਦੀ ਪੋਸਟ ਆ, ਜ਼ੂਮ ਕਰਕੇ ਦਿਖਾਉਂਦਾ। ਮੈਂ ਪੋਸਟ ਪਾਈ ਤੀ ਆ ਫੇਸਬੁੱਕ ਪਰ, ਗੁੰਮਸ਼ੁਦਾ ਦੀ ਤਲਾਸ਼, ਆਹ ਪਿਕਚਰ ਹੈ ਤੇ ਮੈਂ ਸਾਰੇ ਪਾਸੇ ਪੋਸਟ ਪਾਤੀ ਆ, ਨੰਬਰ ਹੈ। ਤੁਸੀਂ ਵੀਡੀਓ 'ਚ ਬਹੁਤ ਵਾਰੀ ਦੇਖਿਆ ਹੋਣਾ ਤੁਸੀਂ। ਜੀ ਬੰਦੇ ਆ ਸਵੇਰੇ ਪੰਜ ਵਜੇ ਲੱਭਣ ਗਏ ਹੋਏ ਸੀ ਤੇ ਇਹਨਾਂ ਤੇ ਹੁਣ ਅਪਡੇਟ ਲੈਂਦੇ ਆ। ਵੈਸੇ ਸਾਡੀ ਟੈਲੀਫੋਨ ਪਰ ਤਾਂ ਗੱਲਬਾਤ ਹੁੰਦੀ ਰਹਿੰਦੀ ਸੀ। ਬਾਕੀ ਸਾਡੇ ਬੰਦੇ ਇੱਧਰ ਬੈਠੇ ਆ।
ਪੱਕਾ ਲੈ ਕੇ ਗਏ ਬਾਈ? ਹੋਰ ਬਾਈ।
ਆ ਵਧੀਆ ਵਧੀਆ ਵਧੀਆ, ਆਜੋ।
ਪਾਸਪੋਰਟ ਦੇ ਟੱਟੇ ਨਿਕਲੇ ਬਾਈ, ਸਵੇਰ ਦੇ ਲੱਗੇ ਵੇ ਤਕਰੀਬਨ।
ਸਾਰਾ ਭੈਣ ਚੋ ਸਾਰਾ ਗਾਹ ਤਾਂ ਇੱਧਰ ਗੁਰਦੁਆਰਾ ਸਾਹਿਬ ਗਾਹ ਤੇ ਰੇਲਵੇ ਸਟੇਸ਼ਨ ਨਹੀਂ ਛੱਡੇ, ਕੋਈ ਹੋਟਲ ਨਹੀਂ ਛੱਡਿਆ, ਕੋਈ ਨਹਿਰ ਦਾ ਉਹ ਨਹੀਂ ਛੱਡਿਆ ਕੰਢਾ, ਕੋਈ ਆਇਆ ਨਹੀਂ ਵੀ ਪੁੱਛਿਆ ਨਹੀਂ, ਸਾਰਿਆਂ ਨੇ ਪੁੱਛ ਵੀ ਲਿਆ।
ਨੰਬਰ ਵੰਡਾਏ ਆਪਣਾ ਸਾਰਿਆਂ ਨੂੰ, ਫੋਟੋ ਫੋਟੋ ਦਿਖਾਈ ਆ। ਮੈਂ ਉਹ ਯਾਰ
ਦਫ਼ਤਰ ਵਾਲਿਆਂ ਦਾ ਕੋਈ ਗੱਲ
ਪਹਿਲੀ ਗੱਲ ਤਾਂ ਇਹ ਆ, ਕੱਲ ਦਾ ਕਿਸੇ ਨੇ ਦੇਖਿਆ ਹੀ ਨਹੀਂ ਦਫ਼ਤਰ ਵਾਲਿਆਂ ਨੇ, ਉਹ ਕਿਸੇ ਨੇ ਮਿਲੇ ਹੀ ਨਹੀਂ।
ਦਫ਼ਤਰ ਨੇ ਜਿਹੜਾ ਲਿੰਕ ਹੀ ਨਹੀਂ ਬਾਈ, ਪਰਸੋਂ ਦਾ ਨਹੀਂ ਲਿੰਕ ਯਾਰ।
ਦਫ਼ਤਰ ਨਹੀਂ ਗਿਆ ਉਹ, ਪਰਸੋਂ ਦਾ ਨਹੀਂ ਲਿੰਕ ਬਈ।
ਪਰਸੋਂ ਦਾ ਅਸੀਂ ਸਾਰੇ ਜਿੰਨੇ ਵੀ ਉਹਨਾਂ ਦੇ ਮੈਨੇਜਰ ਤੱਕ ਸਭ ਨੂੰ ਫੋਨ ਕਰ ਲਿਆ ਸੀ।
ਕੱਲ ਕਿਸੇ ਨੂੰ ਨਹੀਂ ਮਿਲਿਆ ਕੱਲ ਨੂੰ।
ਗਿੰਦੂ ਕਹਿੰਦਾ ਵੀ ਉਹ ਕਹਿੰਦਾ ਵੀ ਮੈਂ ਆਪਣਾ ਪੁਰਾਣੀ ਕੰਪਨੀ ਛੱਡਣੀ ਹੈ, ਮੈਂ ਨਵੀਂ ਪਾਰਟੀ ਨਾਲ ਗੱਲ ਕਰ।
ਉਹਦਾ ਮੇਰੇ ਨਾਲ ਗੱਲ ਹੋਈ ਤੀ ਉਹਦੀ ਪਰਸੋਂ, ਉਹ ਅਲੱਗ ਮੈਟਰ ਦਾ।
ਚਲ ਉਹਦਾ ਵੀਰ ਲੱਗ ਮੈਟਰ ਸਾਲਾ, ਠੀਕ ਆ ਕਰਨੀ ਯਾਰ, ਫੋਨ ਬੰਦ ਕਰਨ ਦਾ ਕਿਆ ਮਤਲਬ ਸਾਲਾ।
ਨਾ ਜਿਹੜੀ ਹੁਣ ਲਾਸਟ ਲੋਕੇਸ਼ਨ ਉੱਥੇ ਚਾਰੇ ਪਾਸੇ ਦੇਖਿਆ
ਉੱਥੇ ਵੀਰੇ ਚਾਰ ਚੁਫੇਰੇ ਗਏ ਸੀ, ਅੱਠ ਪਾਸੇ ਦੇਖਿਆ ਸੀ ਭੈਣ ਚੋ, ਚਾਰ ਪਾਸੇ ਗਏ ਸੀ, ਅੱਠ ਪਾਸੇ ਦੇਖਿਆ ਯਾਰ ਸਾਰਾ ਕੁਝ।
ਭਾਈ ਸਵੇਰ ਦੇ ਸਾਢੇ ਚਾਰ ਵਜੇ ਦੇ ਗਏ ਵੇ ਆ, ਸਾਢੇ ਚਾਰ ਵਜੇ ਲੰਘ ਗਏ
ਨਹੀਂ, ਜਿਹੜੀ ਹੁਣ ਉਹ ਲੋਕੇਸ਼ਨ ਹੈ ਉੱਥੇ ਨਹਿਰ ਨੂਹਰ ਆ, ਕਿਆ ਕੁਛ ਹੈ ਤੇ ਝਾੜ ਝੂੜ?
ਨਹਿਰ ਵੀਰੇ ਨਹਿਰ ਹਟ ਕੇ ਪੈਂਦੀ ਦੋ
ਨਹਿਰ ਵੀ ਨਹੀਂ।
ਪਿੱਛੇ ਨਹਿਰ ਆ, ਮੂਹਰੇ ਪਿੰਡ ਆ।
ਤਿੰਨ ਕਿਲੋਮੀਟਰ।
ਅੱਛਾ,
ਜੇ ਨਹਿਰ ਉਹ ਨੱਕੀਆਂ ਤੇ ਲੈ ਗਏ, ਉਹ ਜਿਹੜਾ ਨੈਣਾ ਦੇਵੀ ਤੇ ਪੁਲ ਆਪਾਂ ਜਾਂਦੇ ਹੁੰਦੇ,
ਉਹ ਨਹਿਰ ਤਾਂ ਵੀਰੇ ਅਸੀਂ ਗਾਹਤੀ ਆ।
ਹਾਂ
ਉੱਥੇ ਤੱਕ ਦੋਵਾਂ ਪਾਸੇ ਦੇਖ ਜਾਂਦਾ।
ਉੱਥੇ ਬੰਦਾ ਮਿਲਿਆ ਤਾਂ ਇੱਕ ਨੱਕੀਆਂ ਬੰ ਨੱਕੀਆਂ ਬੰਦਾ ਮਿਲਿਆ ਉਹ ਬਈ, ਨੱਕੀਆਂ ਬੰਦਾ ਮਿਲਿਆ, ਉਹ ਕਹਿੰਦਾ ਦੋ ਤਿੰਨ ਮਹੀਨੇ ਪਹਿਲਾਂ ਆ ਕੇ ਗਿਆ ਸਾਡੇ ਕੋਲ ਬੰਦਾ, ਉਹਨੇ ਪਛਾਣ ਲਿਆ।
ਇਹੋ ਜਿਹਾ ਕੰਮ ਨਹੀਂ ਬਾਈ ਕਰ ਸਕਦਾ। ਅਗਲੇ ਕੋਲ ਲੈਪਟਾਪ ਆ ਯਾਰ, ਮੋਟਰਸਾਈਕਲ ਆ, ਦੋ ਫੋਨ ਕੋਲ ਬੰਦੇ ਕੋਲ। ਉਹਨੇ ਪਛਾਣ ਲਿਆ ਬੰਦੇ ਨੇ, ਅਸੀਂ ਅੰਦਰ ਨੂੰ ਨੰਬਰ ਦੇ ਕੇ ਆਏ ਆਪਣਾ, ਫੋਟੋ ਦਿਖਾਈ।
ਜਿੱਥੇ ਬਿਜਲੀ ਨਹੀਂ ਬਣਦੀ ਇੱਥੇ।
ਹਾਂ ਹਾਂ।
ਅੰਦਰਲੀ ਸਾਈਡ ਉੱਥੇ ਦੀ ਜਾ ਕੇ ਆਏ।
ਲੱਗੇ ਵੇ ਆ। ਉੱਥੇ ਬੰਦਾ ਮਿਲਿਆ, ਕਹਿੰਦਾ ਬਾਈ ਆ ਕੇ ਗਿਆ ਉਹ।
ਉਹਨੂੰ ਅਸੀਂ ਫੋਟੋ ਦਿਖਾਈ, ਜਦੇ ਪਛਾਣ ਲਿਆ, ਕਹਿੰਦਾ ਯਾਰ ਇਹ ਬੰਦਾ ਪਹਿਲਾਂ ਆ ਕੇ ਗਿਆ ਸਾਡੇ ਕੋਲ, ਇਹ ਦੋ ਤਿੰਨ ਮਹੀਨੇ ਪਹਿਲਾਂ ਆਇਆ ਹੋਣਾ ਕੋਈ ਸ਼ੋਅ
ਕਹਿਣ ਦਾ ਭਾਵ ਇਹ ਹੈ, ਕੋਈ ਸਵੇਰ ਦੇ ਗਏ ਵੇ, ਕੋਈ ਫਾਇਦਾ ਨਹੀਂ ਹੋਇਆ, ਕੁਝ ਵੀ ਨਹੀਂ ਲੱਭਿਆ ਬਾਈ, ਕੁਝ ਵੀ ਨਹੀਂ।
ਤੇ ਹੁਣ ਘਰ ਚੱਲੀ, ਉਹਦੇ ਘਰ ਪਤਾ ਕਰਿਆ ਗਿਆ ਸੀ।
ਕੱਲ ਉਹ ਕਿਸੇ ਨੇ ਨੀ, ਦਫ਼ਤਰ ਦੇ ਬੰਦੇ ਕੱਲ ਕਿਸੇ ਨਾਲ ਕਨੈਕਟ ਨਹੀਂ ਹੋਇਆ ਕੱਲ ਉਹਦਾ।
ਕਰਦੀ ਉਹਦੇ
ਜਿਹੜਾ ਸਿਰਫ ਉਹਨੇ ਸਿਰਫ ਉਹਨੇ
ਦਫ਼ਤਰ ਦੇ ਮੁੰਡੇ ਵੀ ਨਾਲ ਤੇ
ਮੈਂ
ਹਾਜ਼ਰੀ ਲਾਈ ਹੈ। ਇਹਨਾਂ ਦਾ ਸਿਸਟਮ ਹੁੰਦਾ ਨਾ ਆਨਲਾਈਨ ਆਨਲਾਈਨ ਜੇ ਬੰਦੇ ਨੇ ਕਿਸੇ ਨੇ ਕਰਨਾ,
ਫੋਨ ਦੇ ਐਪ ਨਾਲ ਹਾਜ਼ਰੀ।
ਸਵੇਰੇ ਆ ਜੀ ਲਾ।
ਜੇ ਕਿਸੇ ਨੇ ਮੀਟਿੰਗ ਵੀ ਕਰਨੀ ਉਹ ਵੀ ਪਾਉਣੀ ਇਹਨਾਂ ਨੇ,
ਹੈ ਬਾਈ,
ਬਸ ਹਾਜ਼ਰੀ ਲਾਤੀ ਉਹਨੇ, ਘਰ
ਵਿਆਹ ਬੰਦੇ ਨਾਲ ਆਪਾਂ ਬੈਠੇ ਆ।
ਦਫ਼ਤਰ ਦੇ ਮੁੰਡੇ ਵੀ ਨਾਲ ਤੇ ਲਵਾਉਂਦੇ ਸਾਡੇ।
ਤੇ ਲਾ ਸਾਢੇ ਦਸ ਨਿਕਲਿਆ ਉਹਨੇ, ਗਿਆਰਾਂ ਸਾਢੇ ਗਿਆਰਾਂ ਫੋਨ
ਅੱਛਾ।
ਦੋ ਦਿਨ ਦਾ ਉਹਨੇ ਕੋਈ ਮੀਟਿੰਗ ਨਹੀਂ ਅਟੈਂਡ ਕਰੀ, ਦੋ ਦਿਨ ਦਾ ਉਹਨੇ ਕੋਈ ਬੰਦੇ ਨਾਲ ਕੰਟੈਕਟ ਨਹੀਂ ਕਰਿਆ ਬ- ਆਪਣੇ ਵਰਕਰ ਨਾਲ ਕਿਸੇ ਨਾਲ ਵੀ।
ਬੰਦ ਕਰਤਾ ਉਹਨੇ।
ਤੇ ਘਰਦਿਆਂ ਨੂੰ ਤੋਂ ਕਹਿ ਕੇ ਗਏ ਆ ਵੀ ਮੈਂ ਚੱਲਿਆ ਦਫ਼ਤਰ।
ਚੱਲਿਆ ਦਫ਼ਤਰ ਆ, ਉੱਥੇ ਹਾਜ਼ਰੀ ਲਾਈ ਹੈ, ਕਿਸੇ ਨੇ ਕੰਟੈਕਟ ਨਹੀਂ ਕਰਿਆ।
ਨਹੀਂ, ਮੇਨ ਜਿਹੜਾ ਕਹਿੰਦਾ ਦੋ ਵਜੇ ਉਹਦੇ ਦੋਸਤ ਨੂੰ ਫੋਨ ਕਰਿਆ ਹੋਇਆ ਤਾਂ।
ਦੋ ਵਜੇ ਬਈ,
ਨਹੀਂ ਨਹੀਂ,
ਹੈਂ?
ਨਹੀਂ ਨਹੀਂ,
ਡੇਢ ਵਜੇ ਦਾ ਤਾਂ ਫੋਨ ਬੰਦ ਆ।
ਇੱਕ ਨੇ ਇੱਕ ਸਤਾਈ ਪੇ ਕਰਿਆ, ਕਹਿੰਦਾ ਇੱਕ ਸਤਾਈ ਪੇ ਫੋਨ ਬੰਦ ਦੇ ਇਹਦਾ।
ਉਹ ਬੰਦੇ ਨੇ ਕਾਲ ਦਿਖਾਈ ਜਿਹੜਾ ਸਾਡੇ ਨਾਲ ਤਾਂ, ਕਹਿੰਦਾ ਮੈਂ ਇੱਕ ਸਤਾਈ ਫੋਨ ਕਰਿਆ ਬਾਈ, ਇਹਦਾ
ਅੱਛਾ।
ਉਹਨੇ ਇੱਕ ਸਤਾਈ ਪੇ ਕਰਿਆ ਫੋਨ, ਕਹਿੰਦਾ
ਫੋਨ ਬੰਦ ਆ।
ਇੱਕ ਸਤਾਈ ਲਾਸਟ, ਉਹ ਤੋਂ ਪਹਿਲਾਂ ਬੰਦ ਤਾ।
ਉਹਦੇ ਪਹਿਲੀ ਇੱਕ ਸਤਾਈ ਬੰਦ ਉਹਦੇ ਪਿਆ, ਉਹ ਤਾਂ ਪਹਿਲਾਂ ਕੱਦਾ ਬੰਦ ਕਰਿਆ ਹੋਇਆ ਯਾਰ, ਸਾਨੂੰ
ਇੱਕ ਸਤਾਈ ਪੇ ਫੋਨ ਬੰਦ ਦਾ, ਉਹਦੇ ਪਹਿਲਾਂ ਹੀ ਫੋਨ ਬੰਦ ਹੋਣਾ ਉਹਦਾ।
ਹਾਂ।
ਪਤਾ ਨਹੀਂ ਸੀ ਕਿਹੜੇ ਫੋਨ ਕਰਿਆ ਉਹਨੂੰ।
ਉਹ ਕਹਿੰਦਾ ਸਵੇਰ ਦੇ ਫੋਨ ਵੀ ਨਹੀਂ ਕਰਿਆ ਕਿਸੇ ਨੇ।
ਇੱਕ ਸਤਾਈ ਪਰ ਪਹਿਲਾਂ ਇੱਕ ਗੱਲ, ਪਹਿਲਾਂ ਗੱਲ ਹੋਈ ਦਫ਼ਤਰ ਦੇ ਬੰਦੇ ਦੀ ਗਿਆਰਾਂ ਵਜੇ।
ਉਹਨੇ ਕਹਿੰਦਾ ਦਫ਼ਤਰ ਵਾਲੇ ਬੰਦੇ ਯਾਰ ਸਾਰੇ ਦਫ਼ਤਰ ਦੇ ਜਿੰਨੇ ਬੰਦੇ ਦੇ।
ਹਾਂ,
ਉਹਨੇ ਸਿਰਫ ਇਹ ਪੁੱਛਿਆ, ਕਹਿੰਦਾ ਮੈਂ ਤੈਨੂੰ ਉਹ ਬਣਾਉਣ ਨੂੰ ਕਿਹਾ ਤਾਂ, ਇੰਸ਼ੋਰੈਂਸ ਕਰਨੇ ਨੂੰ ਕਿਹਾ ਤਾਂ, ਕਰਤੀ? ਉਹ ਕਹਿੰਦਾ ਕਰਤੀ, ਬਸ ਆਹ ਗੱਲ ਹੋਈ।
ਹਾਂ,
ਉਹਦੇ ਬਾਅਦ ਉਹ ਕਹਿੰਦੇ ਪਾਰਟੀ ਕਰਨੀ ਆ, ਉਹ ਕਹਿੰਦਾ ਅੱਜ ਮੈਂ ਵਿਹਲਾ ਨਹੀਂ, ਵੀ ਕੱਲ੍ਹ ਨੂੰ ਕਰ ਲਿਓ ਪਾਰਟੀ।
ਅੱਜ ਉਹਨਾਂ ਨੇ ਪਾਰਟੀ ਰੱਖੀ ਹੋਈ ਸੀ ਬੰਦੇ ਦੀ ਕਿਸੇ ਦੀ,
ਹਾਂ, ਅੱਜ ਸ਼ਨੀਵਾਰ ਨੂੰ ਪਾਰਟੀ। ਉਹਦੇ ਬਾਅਦ ਕੋਈ ਗੱਲ ਨਹੀਂ ਹੋਈ।
ਕੱਲ ਰੱਖੀ ਨਹੀਂ।
ਡੇਢ ਵਜੇ ਮੁੰਡੇ ਨੇ ਫੋਨ ਕਰਿਆ, ਫੋਨ ਬੰਦ। ਉਹ ਕਹਿੰਦਾ ਵੀ ਚੱਲ ਅੱਗੇ ਵੀ ਬੰਦ ਕਰ ਦਿੰਦਾ, ਉਹ ਅੱਗੇ ਵੀ ਬੰਦ ਕਰ ਦਿੰਦਾ ਕਹਿੰਦੇ।
ਘਰ ਤੇ ਆ ਗਾੜੀ ਉੜੀ ਕਟਾ ਕਟੂ ਕੇ ਗਿਆ ਯਾਰ।
ਅਗਲੇ ਨੇ ਅੰਨੀ ਗੌਰੀ ਨਹੀਂ ਕਰੀ।
ਨਾ ਜਿਹੜੇ ਹੁਣ ਇਲਾਕੇ 'ਚ ਉੱਥੇ ਲੁੱਟਾਂ ਖੋਹਾਂ ਕੁਛ ਹੋਰ ਪੁੱਛਿਆ, ਨਸ਼ੇ ਨੁਸ਼ੇ ਵਾਲੇ ਕੁਛ ਘੁੰਮਦੇ ਤੇ?
ਲੁੱਟ ਖੋਹ ਸਾਰੇ ਕੋਲ ਜਾਏ, ਲੁੱਟ ਖੋਹ
ਉਹ ਸਾਈਡ ਪਰ ਬਈ ਜਿਹੜੀ ਨਹਿਰ ਵਾਲਾ ਰਸਤਾ ਨਾ, ਉੱਥੇ
ਹਾਂ।
ਲੁੱਟ ਖੋਹ ਮੇਨ ਰੋਡ ਪਰ ਨਹੀਂ ਹੁੰਦੀ, ਲੁੱਟ ਖੋਹ ਹੁੰਦੀ ਨਹਿਰ ਨੂਰ ਪਰ।
ਲੁੱਟਾਂ ਖੋਹਾਂ ਬਹੁਤ ਹੁੰਦੀਆਂ।
ਉਹੀ ਜਿਹੜੀ ਨਹਿਰ ਦੇ ਬੰਨ ਵਾ, ਨਹਿਰ ਵਾਲਾ ਬੰਨ ਆ
ਉਧਰ ਉਹਦਾ ਕੰਮ ਹੀ ਨਹੀਂ ਨਾ, ਉਹਦਾ ਰੂਟ ਆ ਬਾਈ ਉਧਰ ਦਾ।
ਉਧਰ
ਜਿਹੜਾ।
ਉਹ ਰੂਟ ਨਹੀਂ ਉਹਦਾ
ਰੋਡ ਇੰਨਾ ਗੰਦਾ ਇਹਨਾਂ ਮੈਂ ਤੈਨੂੰ ਦੱਸਿਆ।
ਠੀਕ ਹੈ, ਲੁੱਟ ਖੋਹ ਨੂੰ ਨਾਲੇ ਕੋਈ ਕੈਸ਼ ਨਹੀਂ ਰੱਖਦਾ ਕੋਲ ਉਹ।
ਬਾਈ। ਲੁੱਟ ਖੋਹ ਨੂੰ ਦੁਪਹਿਰੇ ਥੋੜੀ ਲੁੱਟ ਖੋਹ ਹੋਊਗੀ ਯਾਰ ਬਾਰਾਂ ਵਜੇ।
ਹਾਂ,
ਪਤਾ ਕੀ ਹੈ, ਅਹ ਜਿਹੜਾ ਅੱਜ ਕੱਲ੍ਹ ਲੋਕਾਂ ਦਾ, ਜਿਵੇਂ ਇੱਕ ਤਾਂ ਮੋਟਰਸਾਈਕਲ ਉਹਦੇ ਕੋਲ ਨਵਾਂ ਮੋਟਰਸਾਈਕਲ,
ਉਹ ਅਗਲੀ ਉਮਰੀ ਦਾ ਕਿਆ ਪਤਾ ਕਿਆ ਦਾ ਬਾਈ, ਕੁਛ ਨਹੀਂ ਕਹਿ ਸਕਦਾ।
ਲੈਪਟਾਪ ਵੀ ਲੈਪਟਾਪ ਵੀ ਹੁੰਦਾ ਉਹਦੇ
ਮੋਬਾਇਲ ਆ, ਦੋ ਲੈਪਟਾਪ ਆ,
ਲੈਪਟਾਪ ਵੀ ਲੈ ਕੇ ਗੱਲ ਕਰਦੇ,
ਕੋਲ।
ਇਹ ਬਹੁਤ ਹੈ ਅਗਲੀ ਬੰਦਿਆਂ ਵਾਸਤੇ।
ਲੈ ਲੈਪਟਾਪ ਵੀ ਕੋਲ ਦਾ।
ਕੋਈ ਬੜੀ ਗੱਲ ਨਹੀਂ ਆ, ਸਹੀ ਗੱਲ
ਲੈਪਟਾਪ ਵੀ ਲੈ ਕੇ।
ਕਿਸੇ ਦੀ ਜਾਨ ਲੈਣੀ, ਇਹ ਇੱਕ ਇੱਕ ਫੋਨ ਪਿੱਛੇ ਲੈ ਲੈਂਦੇ ਲੋਕ, ਉਹਦੇ ਕੋਲ ਤਾਂ
ਹੈ।
ਜਿਵੇਂ ਜਾਂ ਚਲੋ ਬੰਦਾ ਤਾਂ ਹਾਈਲਾਈਟ ਹੋਣਾ ਚਾਹੀਦਾ, ਚਲੋ ਜਾਨ ਲੈ ਲਈ ਕੁਛ ਲੈ ਲਈ, ਬੰਦਾ ਤਾਂ ਮੂਹਰੇ ਸਾਹਮਣੇ ਹੋਣਾ ਚਾਹੀਦਾ ਬਾਈ।
ਮਟੀਰੀਅਲ ਬਹੁਤ ਹੈ। ਬੰਦਾ ਤਾਂ ਤਾਂ ਆਵੇ ਨਾ, ਕਿਆ ਪਤਾ ਲੋਕ ਯਾਰ ਕੀ ਕਰਦੇ, ਬਦੀ ਕਰਦੇ ਆ ਬਾਈ।
ਯਾਰ ਆਏ ਥੋੜੀ ਸਾਹਮਣੇ ਹੁੰਦਾ।
ਸਾਲਾ ਅਗਲਾ ਕਹਿੰਦਾ ਵੀ ਚੱਕ ਕੇ ਮਾਰੋ ਨਹਿਰ 'ਚ, ਭੈਣ ਚੋ ਲੈ ਜਾਓ ਸਮਾਨ, ਕਿਹੜਾ ਕਿਸੇ ਨੇ ਲੱਭਣਾ ਭੈਣ ਚੋ।
ਦਿਨ ਦਿਹਾੜੇ ਤਾਂ ਨਹੀਂ ਇਹ ਕੰਮ ਹੋ ਸਕਦਾ ਹਾਲਾ, ਦਿਨ ਦਿਹਾੜੇ ਤਾਂ ਬਹੁਤ ਦੁਨੀਆ ਏਦਾਂ।
ਹੁਣ ਦਿਮਾਗ ਦੇ ਘੋੜੇ ਕਈ ਪਾਸੇ ਨੂੰ ਜਾਂਦੇ ਆ ਵੀ ਕਿਆ ਕਿਆ ਹੋ ਸਕਦਾ, ਵੀ ਸ਼ਾਇਦ ਉਹ ਕਰਦਾ ਵੀ ਸਾਈਡ ਕੋਈ ਮੈਨੂੰ ਦੇਖਦੇ ਲੱਭਣ ਵੀ ਆਉਂਦੇ ਮੈਨੂੰ, ਪਰ ਇੰਨਾ ਵੀ ਪਾਗਲ ਨਹੀਂ ਹੈਗਾ ਉਹ।
ਯਾਰ ਸਾਹਿਬ ਮੈਂ ਤੁਹਾਨੂੰ ਦੱਸਾਂ ਬਾਈ,
ਉਹਦਾ ਟਾਈਮ ਬਹੁਤ ਹੋ ਗਿਆ ਜੀ, ਇਹ ਗੱਲ ਨਹੀਂ
ਹਾਂ।
ਮੇਰੀ ਗੱਲ ਸੁਣ ਵੀਰੇ, ਇਹ ਕੰਮ ਕੋਈ ਬੜਾ ਹੀ ਹੋਇਆ, ਇੰਨਾ ਫੁੱਦੂ ਬੰਦਾ ਉਹ ਵੀ ਨਹੀਂ ਜਿਹਨੇ ਹੁਣ ਦਸ ਇੰਨੇ
ਹੈਗੀ, ਟਾਈਮ ਬਹੁਤ ਹੋ ਗਿਆ
ਨਾ ਨਾ, ਸਿੰਸੀਅਰ ਮੁੰਡਾ ਯਾਰ।
ਦਸ ਗਿਆਰਾਂ ਬਾਰਾਂ ਵਜੇ ਦਾ ਫੋਨ ਬੰਦ ਕਰਿਆ ਵਾ, ਹੁਣ ਤੱਕ ਉਹਦਾ ਕੋਈ ਕੰਟੈਕਟ ਹੀ ਨਹੀਂ।
ਯਾਰ। ਦੋ ਤਿੰਨ ਫੋਨ ਆ ਬਾਈ, ਇੱਕ ਬੰਦ ਹੋ ਜੂ ਬੈਟਰੀ ਉਹਨਾਂ ਨਾਲ ਹੋ ਜੂ ਇੱਕ।
ਹਾਂ, ਤਿੰਨ ਫੋਨ ਉਹਦੀ ਗੱਲ ਹੀ ਨਹੀਂ
ਬੰਦਾ ਕਿਸੇ ਦੇ ਫੋਨ ਤੇ ਕਰ ਦਿੰਦਾ
ਹਾਂ।
ਯਾਰ, ਐ ਤਾਂ ਨੰਬਰ ਯਾਦ ਹੁੰਦਾ ਭੈਣ ਚ ਹੋਰ ਬਈ ਕੰਨੇ ਘੁੰਮਦੇ ਆਪਾਂ ਕਿਸੇ ਦੇ ਲੈ ਕੇ ਬਾਈ ਦਈਆਂ ਫੋਨ ਕਰਨਾ ਘਰ ਨੂੰ,
ਹੈ, ਐ ਨਹੀਂ।
ਇਹ ਜੀ ਤਾਂ
ਜੇ ਸਾਲਾ ਫੋਨ ਵੀ ਚੱਕ ਹੋ ਗਿਆ, ਲੈਪਟਾਪ ਚੱਕ ਹੋ ਗਿਆ, ਮੋਟਰਸਾਈਕਲ ਚੱਕ ਹੋ ਗਿਆ, ਕੁਛ ਵੀ ਹੋ ਗਿਆ, ਚਾਹੇ ਫੋਨ ਤਾਂ ਕਰੇ ਸਕਦਾ ਘਰ ਯਾਰ ਬੰਦਾ।
ਇਹੋ ਜਿਹਾ ਬੇਵਕੂਫ ਤਾਂ ਨਹੀਂ ਹੈਗਾ ਬਈ।
ਇਹ ਕੋਈ ਤਕੜਾ ਕੰਮ ਹੋਇਆ ਬਾਈ, ਇਹ ਹੁਣ ਉਹਦੇ ਸਾ- ਉਹਦੇ ਸਾਹਮਣੇ ਹੀ ਆਊਗਾ ਹੁਣ, ਉਹਦੇ ਨਾਲੇ ਜੇ ਉਹਦੇ ਨਾਲੇ ਇਤਿਹਾਸ ਆ ਹੁਣ ਇਹ ਅਸੀਂ ਤਾਂ ਬਾਈ ਜ਼ੋਰ ਲਾਇਆ ਏ।
ਇਹ ਤਾਂ ਹੁਣ ਆਪਾਂ ਲਵਲੀ ਨੂੰ ਕਿਹਾ ਤਾਂ ਹੈ ਫੋਨ ਕਰਕੇ ਵੀ ਕਾਲ ਡਿਟੇਲ ਕਢਾ, ਕਿਆ ਪਤਾ।
ਕਾਲ ਡਿਟੇਲ ਵੀਰੇ ਜਦ ਤੱਕ ਐਫ ਆਰ ਆਈ ਨਹੀਂ ਹੁੰਦੀ ਜਦ ਤੱਕ ਨਹੀਂ ਨਿਕਲਣੀ ਹੈਗੀ
ਉਹਨਾਂ ਨੇ ਕਰਾ
ਕਰਤੀ ਉਹਨਾਂ
ਐਫ ਆਰ ਆਈ ਤਾਂ ਕਰਵਾਤੀ।
ਵੀਰੇ। ਐਫ ਆਰ ਆਈ ਕੱਟ ਨਹੀਂ ਨਾ ਹੋਈ, ਅੜਤਾਲੀ ਘੰਟੇ ਦਿੱਤੇ ਉਹਨੇ, ਕੱਲ ਨੂੰ ਹੋਣਾ ਇਹ ਡਿਸੀਜਨ।
F I R
ਹਾਂ,
ਅੱਛਾ, ਅਟਤਾਲੀ ਘੰਟੇ ਬਾਅਦ ਫਿਰ
ਸਾਡੀ ਬੇਲੀ ਪੋਸਟ
ਕਿਉਂਕਿ ਉਹ ਐਂ ਦੇਖਦੇ ਆ ਨਾ ਬਾਈ ਵੀ ਬੰਦਾ ਕਿਆ ਪਤਾ ਵਾਪਸ ਆ ਜਾਵੇ।
ਬਾਅਦ ਅਟਤਾਲੀ ਘੰਟੇ ਬਾਅਦ ਫਿਰ
ਪਰ ਇਹ ਰੂਲ ਵੀਰੇ ਗਲਤ ਆ ਯਾਰ, ਜਾਂ ਬੰਦੇ ਨੂੰ ਅਸੀਂ ਕਹਿ ਤਾ ਗੁੰਮਸ਼ੁਦਾ ਭੈਣ ਜਦੇ ਕਰਨੀ ਚਾਹੀਦੀ ਹੈ ਨਾ, ਕੋਈ ਉਦੋਂ ਨਿੱਕੀ ਹੋਈ ਨੂੰ ਬੰਦੇ
ਲੈਣਾ ਚਾਹੀਦਾ, ਸਹੀ ਗੱਲ।
ਕੱਚੀ F R I ਕਰਦਾ ਹੋਣਾ ਯਾਰ।
ਚੌਵੀ ਘੰਟੇ ਹੋ ਜਾਂਦਾ, ਪਤਾ ਕੀ ਹੋਇਆ?
ਯਾਰ ਇੱਕ ਹੋਰ ਆ, ਉਹ ਸਿਮ ਦੀ ਕਾ- ਉਹਦੀ ਘਰ ਵਾਲੀ ਨੋ ਆ, ਉਹਦੀ ਘਰ ਵਾਲੀ ਕਾਲਾਂ ਕਢਾ ਸਕਦੀ ਹੈ।
ਬਣਿਆ ਵੀ
ਕਾਲਾਂ ਆਪਾਂ ਕਢਾ ਸਕਦੇ ਆ ਉਹਦਾ ਕੋਈ ਬੰਦੇ ਨੂੰ ਮਿਲ ਕੇ ਵੀ ਕਿਹੜਾ ਸਿਮ ਦਾ ਉਹਦਾ, ਏਅਰਟੈਲ ਦਾ ਕਿਹੜਾ ਦਾ। ਕਾਲਾਂ ਦੀ ਕੋਈ ਦਿੱਕਤ ਨਹੀਂ, ਕਾਲਾਂ ਆਪਾਂ ਵੀ ਕਢਾ ਸਕਦੇ। ਮਤਲਬ ਉਹ ਨੀਸ਼ ਨੇ ਆਇਆ ਤਾਂ ਫੋਨ।
ਨਹੀਂ, ਕਾਲ ਡਿਟੇਲ ਤੇ ਵੀ ਕਿਆ ਪਤਾ ਲੱਗੂਗਾ ਫਿਰ?
ਕਾਲ ਜੀ
ਲਾਸਟ ਕਾਲ ਕਿਹਨੂੰ ਹੋਈ ਆ?
ਲਾਸਟ ਕਾਲ ਕਿਹਨੂੰ ਕਿਹਾ, ਕਿਆ ਪਤਾ ਕੋਈ
ਘਰ ਤੇ ਚੱਲਣ ਲੱਗੇ, ਉਹਦੀ ਗੱਲ ਕਹਿੰਦੀ ਮੈਂ ਸਾਹਮਣੇ ਕਿਸੇ ਨੂੰ ਕਿਹਾ ਉਹਨੇ, ਮੈਂ ਚੱਲ ਪਿਆ ਤੂੰ ਆ ਜਾ।
ਹਾਂ।
ਹੁਣ ਜਿਹਦਾ ਕਰੀਏ ਉਹ ਦੇਖਦੇ, ਬਾਕੀ ਰਸਤੇ ਕਾਲ ਕਰੀਏ ਉਹ ਕਿਸੇ ਨੂੰ। ਨਾਲੇ ਅੱਗੇ ਸਾਜਰੀ ਫੋਨ ਬੰਦ ਕਰਨ ਦਾ ਕਿਆ ਮਤਲਬ ਬਣਦਾ ਯਾਰ?
ਲੱਗ ਜੂ ਸਾਰੇ ਕਰਦੇ।
ਉੱਥੇ ਤੱਕ ਗਿਆ ਹੀ ਆ, ਚੱਲ ਰਸਤੇ 'ਚ ਗਿਆ ਹੋਇਆ, ਕਿੰਨਿਆਂ ਨੂੰ ਕਾਲਾਂ ਕਰੀ ਆ।
ਨਹੀਂ, ਹੁਣ ਤੂੰ ਵੀ ਫੋਨ ਬੰਦ ਕਰੂੰਗਾ ਤਾਂ ਦਫ਼ਤਰ ਦਾ ਕੰਮ ਨਿਬੇੜ ਕੀ ਕਰੂੰਗਾ? ਪੰਜ ਵਜੇ ਕਰੂੰਗਾ, ਪੰਜ ਵਜੇ ਤੱਕ ਤੇਰੀ ਡਿਊਟੀ ਬਣਦੀ ਉਹ ਆ।
ਦਫ਼ਤਰ ਵਾਲੇ ਨੂੰ ਤਾਂ ਕਿਸੇ ਨੂੰ ਵੀ ਨਹੀਂ ਮਿਲਿਆ ਬਾਈ, ਦਫ਼ਤਰ ਵਾਲੇ ਨੂੰ ਕਿਸੇ ਨੂੰ ਨਹੀਂ ਮਿਲਿਆ। ਸਿਰਫ ਉਹਨਾਂ ਨੇ ਪਾਈ ਆ।
ਦਫ਼ਤਰ ਵਾਲੇ ਨੂੰ ਮਿਲੇ ਨਹੀਂ।
ਨਾ ਜਿਹੜੀ ਹੁਣ ਲਾਸਟ ਲੋਕੇਸ਼ਨ ਕਿਹੜੀ ਜਗ੍ਹਾ ਦੀ ਆ ਰਹੀ ਹੈ?
ਇਹ ਅਨੰਦਪੁਰ ਸਾਹਿਬ ਕੋਲ ਹੈ ਬਾਈ ਉਹ।
ਕਿਹੜਾ ਪਿੰਡ?
ਕੋਟਲਾ।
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 ਕੋਟਲਾ ਪਾਵਰ ਹਾਊਸ ਨਹੀਂ?
ਕੋਟਲਾ ਪਾਵਰ ਹਾਊਸ ਦੀ ਲਾਸਟ ਲੋਕੇਸ਼ਨ ਆ ਰਹੀ ਹੈ।
ਨਹਿਰ।
ਉਹੀ ਨਹਿਰਾਂ ਦੀ ਉੱਥੇ ਖਤਰਨਾਕ ਏਰੀਆ ਹੈ ਰੋਮਨ ਦਾ ਗਿਆ।
ਜਿਹਦੇ ਕੋਲ ਆਪਾਂ ਚਾਹ ਨਹੀਂ ਕਰ ਰਾਜੂ।
ਖਤਰਨਾਕ ਏਰੀਆ ਮੰਗੇ ਪਿੱਛੇ ਆ, ਮੂਹਰੇ ਦਾ ਰੋਡ ਮੇਨ ਆ।
ਨਹੀਂ ਨਹੀਂ ਵੀਰ, ਕੋਟਲਾ ਪਾਵਰ ਛੇ ਨਹਿਰਾਂ ਏ।
ਜਿਹੜਾ ਟਾਵਰ ਹੁੰਦਾ ਜਿਵੇਂ ਉਹ ਚੌਂਤੇ ਵਾਲਾ ਟਾਵਰ ਹੈ।
ਉਹ ਚਾਰ ਪੰਜ ਕਿਲੋਮੀਟਰ ਏਰੀਆ।
ਉਹੀ ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਹੁਣ ਚੌਂਤੇ ਵਾਲਾ ਟਾਵਰ ਹੈ, ਚਾਰ ਕਿਲੋਮੀਟਰ ਦਾ ਏਰੀਆ ਚਾਰੇ ਪਾਸੇ ਲਾ ਦੋ।
ਉੱਧਰ ਪਤਾ ਕੀ ਗੱਲ ਆ, ਉੱਥੇ ਹੈ ਜੰਗਲ ਆ, ਕੋਈ ਬੰਦਾ ਇੱਥੇ ਮਾਰ ਕੇ ਸਿੱਟ ਦੂ, ਉੱਥੇ ਨਹੀਂ ਪਤਾ ਲੱਗਿਆ ਹੈ ਜੰਗਲ ਆ ਉੱਥੇ ਉੱਪਰ ਉਧਰਲੀ ਸਾਈਡ ਤੋਂ।
ਪਤਾ ਹੈ ਹੀ ਆ, ਉਹ ਤਾਂ ਮੈਂ ਵੀ ਨਹੀਂ ਗਿਆ। ਉਹ ਤਾਂ ਹੈ ਹੀ ਆ।
ਬਹੁਤ ਪਿੰਡ ਹੈ ਨੀ ਘਰ ਇੱਕ ਤਰ੍ਹਾਂ ਇੱਥੇ ਆ, ਉਹ ਦਸ ਕਿਲੋਮੀਟਰ ਦੇ ਘਰ
ਪਤਾ ਸਾਰਾ ਯਾਰ, ਪੂਰੀ ਨਹਿਰ ਨੂੰ ਜਾ ਕੇ ਆਏ, ਕੋਈ ਕੋਈ ਬੰਦਾ ਟੱਕਰਦਾ।
ਹੁਣ ਅਸੀਂ ਕਾਕੇ ਦੇ ਘਰ ਆ ਗਏ, ਦੇਖਦੇ ਪੁੱਛਦੇ ਵੀ ਵਾਈਫ ਨਾਲ ਗੱਲਬਾਤ ਕਰਦੇ ਵੀ ਕੋਈ ਹੋਰ ਤਾਂ ਨਹੀਂ ਚੱਕਰ, ਕੋਈ ਕੋਈ ਲੜਾਈ ਲੜੂਈ ਜਿਹੜਾ ਦੇਖਦੇ ਹਾਂ।
ਫਿਰ ਆਪਾਂ ਜਾਣਾ ਪੈਣਾ ਬਾਈ, ਤੂੰ ਚੱਲੀਏ।
ਉੱਥੇ
ਗੱਲ ਤਾਂ ਕਰ ਲਵੇ ਕੋਈ ਹੋਵੇ, ਇਹ ਜੀ ਇੰਨੇ ਜਾਣੇ ਬੈਠੇ ਹੋਵੇ ਤਾਂ ਹੀ ਗੱਲ ਹੋਵੇ।
ਸਾਨੂੰ ਇੱਕ ਫੋਨ ਆਇਆ, ਉਹ ਇੱਕ ਬੰਦਾ ਕਹਿੰਦਾ ਵੀ ਉੱਥੇ ਲੰਗਰ ਹਾਲ 'ਚ ਦੇਖਿਆ ਗਿਆ ਕਾਕਾ। ਅਸੀਂ ਹੁਣ ਉੱਥੇ ਹੀ ਚੱਲੇ ਆਂ, ਦੇਖਦੇ ਆਂ ਗੱਡੀ ਲੈ ਕੇ। ਜੇ ਮਿਲ ਗਿਆ ਭਾਈ, ਘਰ ਦੇ ਨੂੰ ਖੜੇ ਆ, ਪਰੇਸ਼ਾਨ ਆ। ਜੇ ਮੇਰੇ ਕਿਸੇ ਨੂੰ ਵੀ ਪਤਾ ਲੱਗੇ ਨਾ।
ਸੁੱਖ ਰੱਖੇ ਯਾਰ।
ਹਾਂ, ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਅਰਦਾਸਾਂ ਕਰਦੇ ਆ ਵੀ ਆਪਣੇ ਸੁੱਖੀ ਸਾਂਦੀ ਘਰ ਆ ਜਾਵੇ।
ਮੈਂ ਤੁਹਾਨੂੰ ਕਲੀਅਰ ਦੱਸਤਾ ਵੀਰੇ, ਗਲਤ ਕਦਮ ਉਹ ਚੱਕ ਨਹੀਂ ਸਕਦਾ ਇਦਾਂ ਮੈਂ ਗਾਰੰਟੀ ਲੈਂਦਾ ਚੀਜ਼ ਦੀ ਯਾਰ ਮੈਂ।
ਏਦਾਂ ਉਹ ਗਲਤ ਕੰਮ ਤਾਂ ਚੱਕ ਨਹੀਂ ਸਕਦਾ।
ਬਿਲਕੁਲ ਐਡਾ ਵੀ ਗਿਆ ਭੈਣ ਦੇ ਦੇਖ ਕੇ।
ਉਹ ਵੀਰੇ ਸਟ੍ਰੈਸ ਸਾਰਾ ਕੁਝ ਕਰਾ ਦਿੰਦਾ।
ਜਿਹਦੇ ਪਹਿਲਾਂ ਜਾਣਾ ਆਪਾਂ ਨੇ ਉੱਥੇ ਬਾਬੇ ਉੱਥੇ ਲੈਣਾ ਕੰਮ, ਉਹ ਲੰਗਰ, ਉਹ ਲੈਣਾ ਲੰਗਰ ਹਾਲ ਦੀ ਉਹ ਉਹ।
ਆਖੜੇ ਪਿੰਡ ਦੇ ਘਰ ਦੇ ਖੜੇ ਇੱਥੇ।
ਹੁਣੇ ਪਤਾ ਲੈਣਾ ਬਾਰਾਂ ਵਜੇ।
ਹਾਂ, ਅਸੀਂ ਤਾਂ ਕਹਿੰਦੇ ਭਾਈ
ਇੱਕ ਆਏ ਆ ਵੀ ਚੱਲ ਆਹੋ।
ਇੱਕ ਉਹ ਹੋ ਜਾਊਗਾ ਯਾਰ, ਦਲਾਸਾ ਜਿਹਾ ਹੋ ਜਾਊਗਾ ਮੇਨ ਤਾਂ ਇਹ ਨਾ ਜੇ
ਮੈਂ ਅੱਗੇ ਦੇਖਿਆ ਵਾ ਤਸੱਲੀ ਆ ਬੈਠਾ ਹੋ ਕਿਤੇ।
ਬੈਠਾ ਕਿਤੇ ਨਾ ਕਿਤੇ, ਹਾਂ।
ਮਨ ਨੂੰ ਤਸੱਲੀ ਹੋ ਜਾਊਗਾ ਬੈਠਾ।
ਆਪਾਂ ਚੱਪਾ ਚੱਪਾ ਛਾਣ ਦੇਣਾ ਤੇ ਬੰਦੇ
ਜਿਉਂਦਾ ਜਾਗਦਾ ਬੈਠਾ ਬਸ।
ਹਾਂ, ਸਹੀ ਗੱਲ ਆ।
ਸਾਨੂੰ ਕੈਮਰੇ 'ਚ ਬੜਾ ਪਤਾ ਲੱਗ ਜੇ ਬਸ ਮੜੇ।
ਹਾਂ।
ਚੱਲ ਪਏ ਘਰਾਂ, ਗੱਲਬਾਤ ਕਰਿਆ ਉਹਦੀ ਵਾਈਫ ਨੂੰ ਵੀ ਪੁੱਛਿਆ ਵੀ ਕੋਈ ਦਿਮਾਗੀ ਤੌਰ ਤੇ, ਉਹ ਕਹਿੰਦੀ ਕੋਈ ਨਹੀਂ, ਨਾਰਮਲ ਘਰ ਤੋਂ ਗਿਆ। ਤੇ ਬਾਕੀ ਹੁਣ ਦੇਖਦੇ ਆ, ਮਹਾਰਾਜ ਕਰੇ ਜਿਉਂਦਾ ਜਾਗਦਾ ਹੀ ਹੋਵੇ। ਹੈਂ।
ਤੇ ਬਾਕੀ ਮਹਾਰਾਜ ਅਗਰ ਅਰਦਾਸਾਂ ਹੀ ਕਰ ਸਕਦੇ ਆ। ਤੇ ਦੇਖਣਗੇ ਇੱਥੇ ਪਾਰਕ 'ਚ ਵੀ ਕਿਤੇ ਇੱਥੇ ਟੇਢਾ ਟੂਡਾ ਹੋ ਕੇ ਪਿਆ ਹੋਵੇ। ਉਹ ਬੰਦਾ ਇੱਕ ਪਿਆ, ਉਹਦੇ ਵਰਗੇ ਲੱਗਦਾ ਦੇਖਣ ਨੂੰ ਨਾ, ਜਿਹੜਾ ਪਿਆ
ਉਹ ਅੰਦਰ ਜਾਇਆ।
ਉਹ ਵੀ ਜਾਂਦਾ
ਕਾਕੇ ਵਰਗੇ ਲੱਗਦਾ ਨਾ ਇੱਧਰ ਦੇਖਣ ਨੂੰ।
ਉਹਦੇ ਮੰਗਣਾ ਉਹਨੂੰ ਜਾਣਦੇ ਬਹੁਤ ਆ, ਉਹਨੇ ਆਉਣਾ ਹੀ ਨਹੀਂ ਬਾਹਰ ਸਾਲੇ ਨੇ।
ਇਸ ਲੰਗਰ ਹਾਲ 'ਚ ਦੇਖਿਆ ਗਿਆ, ਹੁਣ ਉੱਥੇ ਦੇਖਣ ਆਏ ਅਸੀਂ। ਇੱਧਰ ਲੋਕ ਲਾਇਆ ਹੋਇਆ ਇਹਨੂੰ ਤਾਂ। ਇੱਥੇ ਮੋਟਰਸਾਈਕਲ ਦੇਖੋ ਮਾੜਾ ਜਿਹਾ, ਜੇ ਕਿਤੇ ਖੜਾ ਹੋਵੇ ਪਾਰਕ 'ਚ ਉਹਦਾ ਕਿਤੇ ਹੈਂ। ਦੇਖਦੇ ਆ ਹੁਣ ਇੱਥੇ। ਇੱਧਰ ਸਰਾਂ ਹੈ, ਇੱਥੇ ਪਤਾ ਕਰਨ ਲੱਗੇ ਆ ਲੱਖੀ ਹੋਣੀ। ਉਹ ਸਾਹਮਣੇ ਖੜੇ ਬਾਬਾ ਜੀ ਤੇ ਪੁੱਛਣ ਲਏ ਆ। ਮੈਂ ਪਰ ਲੱਗ ਗਿਆ ਪਤਾ ਮੈਨੂੰ, ਆ ਜਾ।
ਹਾਂ ਹਾਂ, ਤੈਨੂੰ
ਮੈਂ ਲੰਗਰ ਹਾਲ 'ਚ ਪੁੱਛਿਆ ਮੈਂ, ਲੱਗੇ ਕਹਿੰਦਾ ਕੈਮਰੇ ਦੇ ਅੰਦਰ ਲੱਗੇ ਹੋਏ ਆ। ਕਹਿੰਦਾ ਟਾਈਮ ਦੇਖ ਲਓ ਕਿਹੜੇ ਟਾਈਮ ਦੇ ਪਤਾ ਲੱਗ ਜੂਗਾ ਫਿਰ ਤਾਂ।
ਬਾਰਾਂ ਸਾਢੇ ਬਾਰਾਂ ਦੇਖ ਲਓ ਤੁਸੀਂ।
ਹਾਂ ਹਾਂ ਹਾਂ
ਗਿਆਰਾਂ ਵਜੇ ਤੇ ਲੈ ਕੇ ਦੇਖ ਲਓ, ਸਾਢੇ ਬਾਰਾਂ ਵਜੇ ਤੱਕ।
ਹਾਂ ਹਾਂ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਜੀ, ਇੱਥੇ ਪਤਾ ਕਰਦੇ ਆ ਹੁਣ। ਉਹ ਮਿਲ ਜਾ ਕਾਕਿਆ ਕਿਤੇ ਬੈਠਾ ਬੁੱਠਾ ਜੀ। ਦਫ਼ਤਰ 'ਚ ਆ ਗਏ ਅਸੀਂ, ਦੇਖਦੇ ਤੇ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਪ੍ਰਧਾਨ ਸਾਹਿਬ ਨੂੰ। ਇਹਨੂੰ ਰੂਮ ਦੇਖ ਰਹੇ ਹਾਂ, ਕੈਮਰਾ ਐਕਸੈਸ ਕਿੱਥੇ ਆ ਉਹ ਲੱਭ ਰਹੇ ਹੁਣ। ਇੱਥੇ ਮੇਨ ਇੱਥੇ ਦਫ਼ਤਰ 'ਚ ਆ ਕੇ ਆਏ ਤੇ ਅਸੀਂ, ਉਹ ਤੁਹਾਨੂੰ ਹੋਰ ਥੱਲੇ ਦੱਸਿਆ ਵੀ ਉੱਧਰ ਆ ਕੈਮਰੇ ਦਾ ਐਕਸੈਸ ਸਾਰਾ।
ਹਾਂ, ਜਾ ਰਹੇ ਉਹਦੇ ਕੋਲ।
ਹਾਂ ਹਾਂ ਚਲੋ ਚਲੋ ਯਾਰ।
ਹਾਂ, ਫੇਰ ਆਉਣੇ ਨੇ ਤੇ ਆ।
ਸਾਹਮਣੇ ਕੈਮਰਾ ਰੂਮ ਹੈ, ਇੱਥੇ ਸਿਰਫ ਇੱਕ ਹੀ ਬੰਦਾ ਵੜਿਆ ਇਹਨਾਂ ਨੇ, ਬਾਕੀ ਸਾਰੇ ਬੰਦੇ ਬਾਹਰ ਕੱਢਤੇ। ਕਹਿੰਦੇ ਇੱਕੇ ਬੰਦਾ ਬੈਠ ਕੇ ਦੇਖੂਗਾ। ਹੁਣ ਇੰਨੇ ਬੰਦੇ ਨਿਗਾਹ ਸਾਡੇ ਇਕੱਲੇ ਦੀ ਹੋ ਜਾਣੀ ਤੇ ਕਿੱਥੇ ਇੱਕ ਬੰਦਾ ਦੇਖ ਰਿਹਾ ਬੈਠਾ ਉੱਥੇ।
ਕਿੱਥੇ ਦਸ ਨਿਗਾਹ ਹੋਣੇ, ਕਿੱਥੇ ਦੋ ਯਾਰ।
ਬਸ ਯਾਰ, ਹੁਣ ਇੱਕ ਇਕੱਲੇ ਬੰਦੇ ਨੂੰ ਕਿਆ ਪਤਾ ਲੱਗੂ, ਬੰਦਾ ਪਜਲ ਹੋ ਜਾਂਦਾ। ਅਸੀਂ ਸਾਰੇ ਬੈਠੇ ਇਕੱਠੇ ਬੈਠ ਕੇ ਦੇਖ ਲੈਣਾ ਤਾਂ ਯਾਰ। ਉੱਧਰ ਜਾ ਕੇ ਆਇਆ ਮੈਂ ਕਿਹਾ ਵੀ ਦੋ ਬੰਦੇ ਤਾਂ ਹੋਰ ਵਾੜੋ। ਹੁਣ ਇੱਕ ਬੰਦੇ ਦੀ ਮਨਜ਼ੂਰੀ ਮਿਲੀ ਆ, ਦੋ ਬੰਦੇ ਬੈਠਣੇ ਕੈਮਰਾ ਦੇਖਣ। ਪਰ ਇਹ ਬੰਦਾ ਆ ਗਿਆ, ਇਹ ਬੰਦਾ ਹੁਣ ਅੰਦਰ ਵੜ ਕੇ ਆਊਗਾ ਮੈਨੂੰ। ਮੈਂ ਦੇਖਦਾ ਜਾ ਕੇ ਅੰਦਰ।
ਆਈ ਹੈ ਵੀਰ, ਆ ਟੀ ਸ਼ਰਟ ਪਾਈ ਹੋਈ ਉਹੀ ਰੱਖੀ।
ਸਾਰੇ ਕੈਮਰੇ ਦੇਖ ਲਏ, ਅੱਖਾਂ ਦੁਖਣ ਲੱਗ ਗਈਆਂ, ਅੱਖਾਂ ਕੱਢ ਕੱਢ ਕੇ ਦੇਖਿਆ ਪਰ ਕੁਝ ਨਹੀਂ ਪੱਲੇ ਪਿਆ ਹੈਗਾ।
ਸਹੀ ਗੱਲ ਹੈ।
ਹੁਣ ਦੇਖਦੇ ਆ, ਚੱਲੀਏ ਫਿਰ ਹੁਣ।
ਆਪ ਤਾਂ ਛਕ ਲਈ ਤੀ ਫੁਲਕਾ, ਸਵੇਰੇ ਦੇ ਪੰਜ ਵਜੇ ਦੇ ਨਿਕਲ।
ਹੁਣ ਤੁਹਾਨੂੰ ਸਮਝਾਉਂਦਾ ਕਿੱਥੇ ਬੰਦੇ ਨੇ ਦੇਖਿਆ ਉਹ, ਤੇ ਹੁਣ ਕਿਹੜੇ ਕਿਹੜੇ ਕੈਮਰੇ ਕਿੱਥੇ ਕਿੱਥੇ ਲੱਗੇ। ਇਹ ਸਾਈਡ ਨੂੰ ਆਏ ਉਹ ਜਿਹੜੇ ਫੈਮਿਲੀ ਨੇ ਦੇਖਿਆ ਸਾਡੇ ਪਿੰਡ ਵਾਲਿਆਂ ਨੇ। ਆ ਇੱਕ ਤਾਂ ਦੇਖੋ ਉੱਪਰ ਕੈਮਰਾ ਸਾਹਮਣੇ ਲੱਗਿਆ, ਦੇਖੋ ਉੱਪਰ ਲੱਗਿਆ, ਦੇਖੋ ਆਹ ਲੱਗਿਆ ਕੈਮਰਾ ਇੱਥੇ, ਇੱਥੇ ਤੋਂ ਉਤਰੇ ਉਹ ਜਦ ਉਹਨੇ ਇੱਥੇ ਖੜ ਕੇ ਦੇਖਿਆ, ਇੱਥੇ ਖੜ ਕੇ ਦੇਖਿਆ ਉਹਨੇ, ਜੇ ਦੇਖਿਆ ਕਿਤੇ ਬੈਠਾ ਅੰਦਰ। ਆਹ ਦੱਸਦਾ ਲੱਖੀ, ਉਹ ਲੱਖੀ ਕੰਨੇ
ਇਹ ਜੇ ਹੋਇਆ ਦੇਖਾਂਗੇ।
ਹੈ ਰਿੰਕੂ, ਐ ਬਾਰੀ ਚ ਨੂੰ ਦੇਖਿਆ ਉਹਨੇ,
ਉਹ ਫਿਰ ਇੱਥੇ ਹੀ ਬੈਠਾ ਦਾ ਮੂਹਰੋਂ।
ਇੱਥੇ ਕਿਤੇ ਬੈਠਾ ਦਾ ਉਹ, ਇੱਥੇ ਕਿਤੇ ਬੈਠਾ ਦੇਖਿਆ ਉਹਨੇ।
ਆ ਆ ਗੁੰਜੇ ਦੇ ਹੋ ਗਿਆ। ਚਲੋ ਦੇਖੀਏ ਉਹਨੂੰ ਫਿਰ ਇੱਕ ਵਾਰ ਮਿਲ ਲੈ ਕੇ ਆਇਓ ਭਾਈ ਇਹਨੂੰ।
ਚਲੋ ਦੇਖੀਏ, ਆ ਜਾਓ।
ਨਾਲ ਲੈ ਕੇ ਆਉਂਦਾ।
ਹੂੰ ਲੈ ਵੀ ਸਾਰੇ ਬੰਦੇ ਹੁਣ ਥੱਕ ਗਏ, ਇੱਕ ਝੱਟ ਫੇਰ ਲਾਵਾਂਗੇ ਹੁਣ। ਲੰਗਰ ਹਾਲ 'ਚ ਦੇਖ ਕੇ ਆਵਾਂਗੇ ਜਾ ਕੇ, ਕਹਿੰਦੇ ਲੰਗਰ ਛਕਣ ਆਊਗਾ ਦੁਬਾਰੇ।
ਦਸ ਵਜੇ ਲਾ ਲਵੇ ਉੱਪਰ ਜੇ ਨੂੰ ਪੈ ਜਾ
ਬਹਿ ਜਾ ਬਹਿ ਜਾ ਬਹਿ ਜਾ।
ਨਾ ਠਾਲ ਹੁਣ ਬਾਈ।
ਮੈਂ ਆਪਣੇ ਘਰ ਆ ਗਿਆ, ਮੇਰੇ ਘਰ ਵੀ ਬਾਈ ਮੋਟਰਸਾਈਕਲ ਮੋਟਰਸਾਈਕਲ ਖੜੇ ਆ, ਬੰਦੇ ਆਏ ਪੁੱਛਣ। ਆਹ ਦੇਖੋ ਬਾਈ, ਇੱਕ ਖੜਾ, ਦੋ ਖੜਾ, ਤਿੰਨ, ਚਾਰ, ਪੰਜ, ਉਹ ਤੱਕ ਨੂੰ ਖੜੇ ਆ। ਅੰਦਰ ਲਾਈਨ ਲੱਗੀ ਹੋਈ ਭਾਈ ਬੰਦਿਆਂ ਦੀ, ਦਿਖਾਉਂਦਾ ਤੁਹਾਨੂੰ ਮੈਂ। ਸਭ ਭਾਈ ਪਰੇਸ਼ਾਨ ਆ ਬੰਦੇ।
ਵੀ ਕਿਹਨੂੰ ਫੋਨ ਕਰੇ ਉਹਨੇ ਉੱਧਰ, ਕਿਹਦਾ ਕਿਹਦਾ ਕਿਆ ਚੱਲਦਾ। ਨਹੀਂ ਨਹੀਂ, ਰਿਕਾਰਡਿੰਗ ਵੀ ਆ ਜੂਗੀ ਐਵੇਂ ਹੀ।
ਆਇਆ ਪਕੌੜਿਆ ਮੇਰੇ ਕੋਲ। ਇਹ ਆ ਭਾਈ ਕਾਕੇ ਦਾ ਮੁੰਡਾ। ਤੇ ਕਿਆ ਹੁਣ ਮਿਲਿਆ, ਲੱਗਿਆ ਕੁਛ ਪਤਾ?
ਹਾਂਜੀ।
ਵੀਡੀਓ ਮਿਲ ਗਈ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਆਪਾਂ ਸਾਰੇ ਮੁੰਡੇ ਵੀਡੀਓ ਦੇਖਣ ਆਏ ਤਾਂ ਮਿਲ ਗਈ ਵੀਡੀਓ ਉਹਨਾਂ ਨੂੰ। ਸ਼ਾਇਦ ਕਾਕੇ ਦਾ ਕੁਛ ਪਤਾ ਲੱਗ ਸਕੇ ਵੀ ਪੂਰੀ ਡਿਟੇਲ ਸਾਰਾ ਪਤਾ ਲੱਗ ਸਕੇ ਅਸੀਂ ਕਿੱਥੇ ਕਿੱਥੇ ਗਏ ਹਾਂ। ਅਸੀਂ ਲੱਭਿਆ, ਸਾਡਾ ਭਰਾ ਸੀ, ਇਹ ਨਹੀਂ ਸੀ ਹੈ ਵੀ ਕੋਈ ਸਾਡਾ ਉਹ ਸੀ, ਸਾਡੇ ਨਾਲ ਰਹਿੰਦਾ ਸੀ, ਖਾਂਦਾ ਪੀਂਦਾ ਸੀ, ਇਹ ਨਹੀਂ ਸੀ ਕੋਈ ਪਤਾ ਨਹੀਂ ਲੱਗ ਰਿਹਾ ਵੀ ਸਾਨੂੰ ਆਪ ਨਹੀਂ ਸਮਝ ਲੱਗੀ। ਕੱਲ੍ਹ ਜਿੰਨੇ ਵੀ ਸਾਡੇ ਸਾਰਾ ਪਿੰਡ ਬਹੁਤ ਟੈਨਸ਼ਨ ਵਿੱਚ ਆਇਆ ਹੋਇਆ। ਮੈਂ ਤਾਂ ਇਹ ਕਹਿੰਦਾ ਅਨੰਦਪੁਰ ਵਾਲੀ ਸਾਈਡ ਪਾਵਰ ਹਾਊਸ ਜਿੱਥੇ ਅਸੀਂ ਦੇਖ ਕੇ ਆਏ ਨਾ, ਅਸੀਂ ਫੇਰ ਦੁਬਾਰੇ ਗਏ ਹਾਂ। ਜਿਹੜੇ ਬੰਦੇ ਨੇ ਸਾਨੂੰ ਕਿਹਾ, ਅਸੀਂ ਤਾਂ ਬਹੁਤ ਖੰਗਾਲਿਆ। ਹੁਣ ਕੱਲ੍ਹ ਨੂੰ ਫੇਰ ਅਸੀਂ ਦੇਖਦੇ ਹਾਂ। ਜੇ ਤੁਹਾਡੇ ਕੋਲ ਵੀ ਅਨੰਦਪੁਰ ਵਾਲੀ ਸਾਈਡ, ਜਿਹੜੇ ਵੀ ਤੁਹਾਡੇ ਕੋਈ ਦੋਸਤ ਆ ਅਨੰਦਪੁਰ ਵਾਲੀ ਸਾਈਡ, ਤੁਸੀਂ ਉਹਨਾਂ ਕੋਲ ਪੋਸਟ ਮੇਰੀ ਫੇਸਬੁੱਕ ਉੱਪਰ, ਮੈਂ ਯੂਟਿਊਬ ਉੱਪਰ ਸਾਰੇ ਪਾਸੇ ਉਹਦੀ ਪੋਸਟ ਪਾਤੀ ਹੈ। ਈਵਨ ਕਿ ਸਾਡੇ ਸਾਰੇ ਪਿੰਡ ਨੇ ਸਟੋਰੀਆਂ ਲਾਤੀਆਂ, ਜੇ ਕਿਸੇ ਨੂੰ ਪਤਾ ਲੱਗ ਸਕੇ, ਆਪਣੀ ਫੈਮਿਲੀ 'ਚ ਆ ਜਾਵੇ, ਵਾਈਫ ਹੈ, ਲੜਕਾ ਲੜਕੀ ਉਹਦੇ, ਤੁਸੀਂ ਦੇਖ ਲਿਆ, ਉਹ ਲੜਕਾ ਆਪਣੇ ਘਰ ਆਇਆ ਸੀ, ਉਹ ਕਾਲੀ ਜਿਹੀ ਗੱਡੀ 'ਚ ਉਹਨੂੰ ਕੋਈ ਬੰਦੇ ਮਿਲਣ ਆਏ ਸੀ, ਕੋਈ ਫਾਈਨੈਂਸ ਵਾਲੇ, ਕਹਿੰਦੇ ਥੋੜ੍ਹੀ ਜਿਹੀ ਗੱਲਬਾਤ ਹੋਈ ਹੈ ਉਹਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੁਣ ਦਿਲ ਬਹੁਤ ਪਾਸੇ ਨੂੰ ਭੱਜਦਾ ਵੀ ਕਿਆ ਹੋ ਸਕਦਾ, ਇਹ ਨਹੀਂ ਤਾਂ ਕੋਈ ਸਮਝ ਨਹੀਂ ਆਉਂਦੀ ਹੈ ਵੀ ਕਿਆ ਕਿਆ ਗੈਸ ਲਾ ਲਈਏ ਅਸੀਂ। ਕਿਹਦੇ ਵੱਲ, ਕਦੇ ਕਿੱਧਰ ਨੂੰ ਦਿਮਾਗ ਭੱਜਦਾ, ਕਦੇ ਕਿੱਧਰ ਨੂੰ ਦਿਮਾਗ ਭੱਜਦਾ। ਚਲੋ ਤੁਸੀਂ ਵੀਰੇ ਮਹਾਰਾਜ ਅੱਗੇ ਅਰਦਾਸ ਕਰਿਓ ਵੀ ਜਲਦ ਤੋਂ ਜਲਦ ਉਹ ਆਪਣੀ ਫੈਮਿਲੀ 'ਚ ਆ ਜਾਵੇ, ਜੇ ਕਿਤੇ ਇੱਧਰ ਉੱਧਰ ਹੋਵੇ ਕਈ ਵਾਰ। ਚਲੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਜਾ ਸਕੇ। ਅਨੰਦਪੁਰ ਵਾਲੀ ਸਾਈਡ ਨੂੰ ਜ਼ਿਆਦਾ ਭੇਜ ਦਿਓ ਮੇਰਾ ਵੀਰ। ਪੋਸਟ ਪਾਈ, ਪੋਸਟ 'ਤੇ ਭੇਜ ਦਿਓ, ਜੇ ਵੀਡੀਓ ਨਹੀਂ ਭੇਜਣੀ, ਮੈਂ ਪੋਸਟ ਹੀ ਪਾਈ, ਫੋਟੋ ਵੀ ਪਾਈ ਹੋਈ ਹੈ, ਮੈਂ ਸਾਰੇ ਪਾਸੇ ਪਾਈ ਹੋਈ ਹੈ। ਆ ਤੁਹਾਨੂੰ ਦੁਬਾਰੇ ਦਿਖਾ ਦਿੰਦਾ ਇੱਕ ਵਾਰੀ ਦੁਬਾਰੇ ਪੋਸਟ, ਇਹਦਾ ਸਕਰੀਨਸ਼ਾਟ ਲੈ ਕੇ ਮੇਰਾ ਵੀਰ ਭੇਜ ਦਿਓ, ਸਾਰਿਆਂ ਤੱਕ ਸ਼ੇਅਰ ਕਰ ਦਿਓ, ਸਾਡਾ ਕਾਕਾ ਮਿਲ ਜਾਵੇ। ਦੂਜਾ ਇੱਕ ਗੱਲ, ਜੇ ਬੰਦਾ ਕੋਈ ਸੁਰਾਖ ਦਊਗਾ, ਕੋਈ ਕਾਕੇ ਬਾਰੇ ਦੱਸੂਗਾ, ਆਪਣੇ ਵੱਲ 'ਤੇ ਨਾ ਮੈਂ ਕੋਈ ਖਾਸ ਇਨਾਮ ਦਊਂਗਾ ਉਹਨੂੰ, ਮੈਂ ਕੋਈ ਸਾਨੂੰ ਕੋਈ ਸਬੂਤ ਦੇਵੇ, ਕੋਈ ਖਾਸ ਆਪਣੇ ਵੱਲ 'ਤੇ ਦਊਂਗਾ ਮੈਂ ਆਪਣਾ ਨਾਮ। ਜੋ ਕੋਈ ਮੰਗੂਗਾ ਚੀਜ਼ ਮੈਂ ਉਹ ਤੋਂ ਬਾਅਦ ਪੈਦਾ ਕਰਕੇ ਦਊਂਗਾ, ਜੋ ਸਾਨੂੰ ਬੰਦਾ ਉਸ ਕਾਕੇ ਬਾਰੇ ਸਾਡੇ ਬਾਰੇ ਦੱਸੇ ਕੋਈ ਜ਼ਰੂਰ ਮੇਰਾ ਵੀਰ। ਧੰਨਵਾਦ ਜੀ।